ਪੰਜਾਬੀ اداکارہ ਸੋਨਮ ਬਾਜਵਾ ਤੇ ਫਿਲਮ ਪਿੱਟ ਸਿਆਪਾ ਦੀ ਟੀਮ ਤੇ ਮੁਕਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ ਤਦ ਆਸ ਹੈ ਕਿ ਪੰਜਾਬ ਦੇ ਸ਼ਾਹੀ ਮਾਮ مولانا ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਜ਼िला ਫਤਗੜ ਸਾਹਿਬ ਪੁਲਿਸ ਤੋਂ ਇਹ ਮੰਗ ਕੀਤੀ ਹੈ ਕਿ ਫਿਲਮ ਪਿੱਟ ਸਿਆਪਾ ਦੀ ਹੀਰੋਇਨ ਸੋਨਮ ਬਾਜਵਾ ਫਿਲਮ ਦੇ ਡਾਇਰੈਕਟਰ ਤੇ ਟੀਮ ਦੇ ਨਾਲ-ਨਾਲ ਪਰਬੋਤਰ ਵਿਭਾਗ ਦੇ ਖਿਲਾਫ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਮੁਕਦਮਾ ਦਰਜ ਕਰਕੇ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇ ਦਾ ਜ਼ਿਕਰ ਹੋਇਆ ਕਿ ਬੀਤ ਦਿਨੀ ਇੱਕ ਪੰਜਾਬੀ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਸੋਲੰਮ ਬਾਜਵਾ ਤੇ ਉਹਨਾਂ ਦੀ ਟੀਮ ਨੇ ਸਰਹੰਦ ਦੇ ਵਿੱਚ ਸਥਿਤ ਇਤਿਹਾਸਕ ਮਸਜਿਦ ਭਗਤ ਸਦਨਾ ਕਸਾਈ ਵਿਖੇ ਜਾ ਕੇ ਸ਼ੂਟਿੰਗ ਕੀਤੀ ਜਦ ਕਦੇ ਕਿਸੇ ਵੀ ਮਸਜਿਦ ਦੇ ਵਿੱਚ ਸ਼ੂਟਿੰਗ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਤੇ ਸ਼ਾਹੀ ਇਮਾਮ ਨੇ ਕਿਹਾ ਕਿ ਭਗਤ ਸਦਨਾ ਦੇ ਨਾਮ ਤੇ ਬਣਾਈ ਗਈ ਇਹ ਮਸਜਿਦ ਇਤਿਹਾਸਕ ਹੈ ਤੇ ਯਾਦ ਰਹੀ ਕਿ ਭਗਤ ਸਦਨਾ ਜਿਸ ਸਿੱਖ ਮੁਸਲਮਾਨ ਸਮਾਜ ਦੇ ਵਿੱਚ ਬੜੀ ਹੀ ਅਕੀਦਤ ਦੇ ਨਾਲ ਮੰਨੇ ਜਾਂਦੇ ਨੇ ਤੇ ਭਗਤ ਸਦਨਾ ਜੀ ਦੀ ਬਾਣੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਤੇ ਸ਼ਾਹੀ ਮਾਮ ਪੰਜਾਬ ਨੇ ਕਿਹਾ ਹੈ ਕਿ ਹਰਤ ਇਹ ਕਿ ਇਤਿਹਾਸਕ ਮਸਜਿਦ ਵਿੱਚ ਸ਼ੂਟਿੰਗ ਕਰਕੇ ਮਸਜਿਦ ਦੀ ਪਵਿੱਤਰਤਾ ਪੰਗ ਕੀਤੀ ਗਈ ਹੈ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਕੀਤਾ ਗਿਆ ਇਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਤੇ ਪੁਲਿਸ ਨੂੰ ਚਾਹੀਦਾ ਹੈ ਕਿ ਫੌਰਨ ਕਾਰਵਾਈ ਕਰੇ ਸ਼ਾਹੀ ਮਾਮ ਦਾ ਕਹਿਣਾ ਹੈ ਕਿ ਜੇਕਰ ਆਏ ਦਿਨਾਂ ਦੇ ਵਿੱਚ ਧਾਰਮਿਕ ਆਸਥਾ ਦੇ ਨਾ ਖਿਲਵਾੜ ਕਰਨਾ ਅਫਸੋਸ ਨਾ ਕਿਤੇ ਜੇ ਇਸਦੀ ਕਾਰਵਾਈ ਨਹੀਂ ਹੋਈ ਤਾਂ ਉਹਨਾਂ ਦੇ ਵੱਲੋਂ ਫਿਰ ਅਗਲਾ ਸਟੈਪ ਵੀ ਚੁੱਕਿਆ ਜਾਵੇਗਾ ਸ਼ਹੀ ਮਾਮ ਦਾ ਕਹਿਣਾ ਹੈ ਕਿ ਫਿਲਮ ਬਣਾਉਣ ਵਾਲੇ ਪਹਿਲਾਂ ਸਮਾਜ ਨੂੰ ਸੁਨੇਹਾ ਦਿੰਦੇ ਸਨ ਤੇ ਅੱਜ ਫਿਲਮ ਦੇ ਨਿਰਮਾਤਾ ਪੈਸੇ ਕਮਾਉਣ ਵੱਲ ਜ਼ਿਆਦਾ ਧਿਆਨ ਦਿੰਦੇ ਨੇ ਨਾ ਕਿ ਸਮਾਜ ਦੇ ਸੁਧਾਰ ਵੱਲ ਉਹਨਾਂ ਦਾ ਇਹ ਕਹਿਣਾ ਕਿ ਜੇਕਰ ਫਿਲਮ ਦੀ ਹੀਰੋਇਨ ਤੇ ਪ੍ਰੋਡਿਊਸਰ ਸਮਝਦਾਰ ਹੁੰਦੇ ਤਾਂ ਕਦੇ ਵੀ ਮਸਜਿਦ ਦੇ ਵਿੱਚ ਸ਼ੂਟਿੰਗ ਨਾ ਕਰਦੇ ਬਿਸਮਿਲ੍ਲਾਹ ਰਹਿਮਾਨ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ ਅ ਅੱਜ ਦੀ ਜਿਹੜੀ ਪ੍ਰੈਸ ਮਿਲਣੀ ਹੈ ਇਹਦੀ ਵਜ੍ਹਾ ਇਹ ਹੈ ਕਿ ਇੱਕ ਮਸ਼ਹੂਰ ਅਦਾਕਾਰਾ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਤੇ ਉਹਨਾਂ ਨੇ ਆਪਣੀ ਇੱਕ ਫਿਲਮ ਜਿਹੜੀ ਹੈ ਪਿੱਟ ਸਿਆਪਾ ਸੈਸ਼ਨ 2 ਜਿਹੜਾ ਉਹਦਾ ਆਣਾ ਉਹਦੇ ਲਈ ਜਿਹੜੀ ਬੀਤੇ ਦਿਨੀ ਸ਼ੂਟਿੰਗ ਕੀਤੀ ਹੈ ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੀ ਇੱਕ ਇਤਿਹਾਸਿਕ ਮਸਜਿਦ ਹੈ ਮਸਜਿਦ ਸਦਨਾ ਜਿਹੜੀ ਕਿ ਭਾਈ ਸਦਨਾ ਜਿਹਦੇ ਨਾਮ ਤੋਂ ਮਸਜਿਦ ਮਸ਼ਹੂਰ ਹੈ ਔਰ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਦੱਸਦਾ ਚੱਲਾਂ ਕਿ ਭਾਈ ਸਦਨਾ ਜੀ ਜਿਹੜੇ ਹੈ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਭਾਈ ਸਦਨਾ ਜੀ ਕਸਾਈ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਔਰ ਇਹ ਇੱਕ ਬਹੁਤ ਵੱਡੇ ਸੂਫੀ ਸੰਤ ਬਜ਼ੁਰਗ ਆਪਣੇ ਸਮੇਂ ਦੇ ਗੁਜ਼ਰੇ ਨੇ ਔਰ ਇਹਨਾਂ ਦਾ ਮੁਸਲਮਾਨਾਂ ਦੇ ਵਿੱਚ ਵੀ ਸਿੱਖ ਧਰਮ ਦੇ ਵਿੱਚ ਵੀ ਔਰ ਅਲੱਗ-ਅਲੱਗ ਸਮਾਜਾਂ ਦੇ ਵਿੱਚ ਬੜਾ ਹੀ ਸਤਿਕਾਰ ਹੈ ਸ਼ੁਰੂ ਤੋਂ ਔਰ ਐਡੇ ਵੱਡੇ ਸੰਤ ਮਹਾਪੁਰਸ਼ ਨੇ ਕਿ ਤਨਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਬਾਣੀ ਜਿਹੜੀ ਹੈ ਉਹ ਸशोਭਿਤ ਤੇ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਜਿਹੜੇ ਵੀ ਫਿਲਮ ਦੇ ਪ੍ਰੋਡਿਊਸਰ ਹੈ ਇਹਨਾਂ ਨੇ ਬੀਤੇ ਅਜ ਤੋਂ 10-15 ਦਿਨ ਪਹਿਲਾਂ ਪਰਉਤਰ ਵਿਭਾਗ ਦੇ ਨਾਲ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਔਰ ਬੇਅਦਬੀ ਦੀਆਂ ਸਾਰੀਆਂ ਹੱਦਾ ਪਾਰ ਕਰ ਦਿੱਤੀਆਂ ਗਈਆਂ ਔਰ ਮਸਜਿਦ ਦੇ ਇੱਜ਼ਤ ਨੂੰ ਪਾਮਾਲ ਕੀਤਾ ਗਿਆ ਅੰਦਰ ਵੀ ਅੰਦਰ ਹੀ ਖਾਣਾ ਪੀਣਾ ਕੀਤਾ ਗਿਆ ਇਹਨਾਂ ਦੀ ਸਾਰੀ ਟੀਮ ਨੇ ਮਸਜਿਦ ਦੇ ਜਿਹੜੇ ਅਸਲ ਰੰਗ ਰੂਪ ਹੈ ਉਹਨੂੰ ਲਾਈਟਾਂ ਲਾ ਕੇ ਤਬਦੀਲ ਕੀਤਾ ਉਹਦੀ ਸ਼ਖਸੀਅਤ ਨੂੰ ਮਜਰੂ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਬੇਅਦਬੀ ਹੈ ਔਰ ਗੁਸਤਾਖੀ ਹੈ ਜਿਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ ਇਸ ਲਈ ਅਸੀਂ ਅਸੀਂ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਜਿਹੜੇ ਪੁਲਿਸ ਦੇ ਮੁਖੀ ਨੇ ਉਹਨਾਂ ਨੂੰ ਵੀ ਅੱਜ ਬੇਨਤੀ ਕੀਤੀ ਹੈ ਸਾਡੇ ਨਾਲ ਇਸ ਵੇਲੇ ਰਮੇਸ਼ ਕੁਮਾਰ ਜੀ ਤੇ ਸਰਹਿੰਦੋਂ ਸੈਪਲੀ ਜੀ ਜਿਹੜੇ ਉੱਥੇ ਦੇ ਪ੍ਰਧਾਨ ਨੇ ਉਹ ਮੌਜੂਦ ਨੇ ਤੇ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਹੈ ਕਿ ਐਕਟਰਸ ਦੇ ਉੱਤੇ ਵੀ ਔਰ ਪ੍ਰੋਡਿਊਸਰ ਔਰ ਜਿਹੜੀ ਟੀਮ ਉੱਥੇ ਬੇਅਦਬੀ ਕਰਨ ਦੇ ਵਿੱਚ ਸ਼ਾਮਲ ਸੀਗੀ ਪੂਰੀ ਤਰ੍ਹਾਂ ਤੇ ਮੁਕਦਮਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਰ ਸੈਟਅਪ ਬਹੁਤ ਬੱਤਾ ਹੁੰਦਾ ਹੈ ਜਦੋਂ ਉਹ ਲਾਰੇ ਉਹ ਤੋਂ ਨਹੀਂ ਕਿਤੇ ਲੋਕੇ ਰੋਕੇ। ਨਹੀਂ ਐਦਾਂ ਹੈ ਕਿ ਸ਼ੂਟਿੰਗ ਜਿਹੜੀ ਰਾਤ ਦੇ ਸਮੇਂ ਕੀਤੀ ਗਈ ਔਰ ਮਸਜਿਦ ਜਿਹੜੀ ਪਰੋਤਰ ਵਿਭਾਗ ਦੇ ਅਧੀਨ ਹੈ ਤੇ ਮੈਨੂੰ ਹੈਰਤ ਦੀ ਗੱਲ ਹੈ ਕਿ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਵੱਲੋਂ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਸੀ। ਜਦਕਿ ਬੋਰਡ ਵੀ ਜਗਾ ਜਗਾ ਲੱਗੇ ਹੁੰਦੇ ਹੈ ਕਿ ਇਹ ਇਮਾਰਤਾਂ ਦੇ ਵਿੱਚ ਨਾ ਤੁਸੀਂ ਕੋਈ ਫालतू ਕੰਮ ਕਰ ਸਕਦੇ ਹੋ ਨਾ ਖੇਡ ਸਕਦੇ ਹੋ ਨਾ ਇਹਨਾਂ ਨੂੰ ਨੁਕਸਾਨ ਪਹੁੰਚਾ ਸਕਦੇ। ਇਸ ਲਈ ਜਦੋਂ ਉੱਥੇ ਹੋ ਰਹੀ ਸੀ ਸ਼ੂਟਿੰਗ ਉਤੋਂ ਸਾਡੇ ਰਮੇਸ਼ ਕੁਮਾਰ ਜੀ ਵੀ ਉੱਥੇ ਗਏ ਉਹਨਾਂ ਨੂੰ ਇਹਨਾਂ ਨੇ ਇਤਰਾਜ਼ ਵੀ ਦਰਜ ਕਰਾਇਆ ਸੈਫ ਸਾਹਿਬ ਵੀ ਸਿਗੇ ਤੇ ਲੇਕਿਨ ਉਸ ਇਤਰਾਜ਼ ਨੂੰ ਉਹਨਾਂ ਨੇ ਨਜ਼ਰਅੰਦਾਜ਼ ਕਰ ਦਿੱਤਾ ਇਹਨਾਂ ਜਿਹੜੇ ਵੀ ਲੋਕ ਫਿਲਮ ਨੂੰ ਬਣਾ ਰਹੇ ਨੇ ਜਾਂ ਜੋ ਫਿਲਮ ਨੂੰ ਲੀਡ ਕਰ ਰਹੀ ਹੈ ਉਹਨਾਂ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਲੇਕਿਨ ਅਸੀਂ ਤਾਂ ਚਾਹੁੰਦੇ ਹਾਂ ਕਿ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ ਕਿਉਂਕਿ ਆਏ ਦਿਨ ਜਿਹੜੀ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਹੋ ਰਿਹਾ ਹੈ ਅਗਰ ਐਸੇ ਜ਼ਿੰਮੇਦਾਰ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਏਗੀ ਤੇ ਫਿਰ ਇਹਦਾ ਮਤਲਬ ਹੈ ਕਿ ਹਰੇਕ ਨੂੰ ਅਸੀਂ ਛੂਟ ਦੇ ਰਹੇ ਹਾਂ ਕਿ ਜਿਹਦੇ ਮਰਜ਼ੀ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਕਰ ਲਿਤਾ ਜਾਏ ਇਸ ਲਈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਬੇਨਤੀ ਹੈ ਕਿ ਫੌਰੀ ਤੌਰ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਐਕਟਰਸ ਨੂੰ ਵੀ ਪ੍ਰੋਡਿਊਸਰ ਨੂੰ ਵੀ ਟੀਮ ਦੇ ਜਿੰਨੇ ਜ਼ਿੰਮੇਦਾਰ ਮੈਂਬਰ ਨੇ ਉਦੋਂ ਦੀ ਵੀਡੀਓਜ਼ ਚੈੱਕ ਕਰਕੇ ਉਹਨਾਂ ਨੂੰ ਦੇ ਦਿੱਤਾ ਗਿਆ ਸਭ ਕੁਝ ਉਸ ਦੇ ਆਧਾਰ ਦੇ ਉੱਤੇ ਗ੍ਰਿਫਤਾਰੀਆਂ ਜਿਹੜੀਆਂ ਉਹ ਫੌਰੀ ਤੌਰ ਤੇ ਇੱਕ ਪਰਮਿਸ਼ਨਾਂ ਦਾ ਫਿਕਰ ਹੁੰਦਾ ਜਿਵੇਂ ਨਹੀਂ ਰਹੀ ਸੀ ਕਿ ਕੋਈ ਪਰਮਿਸ਼ਨ ਆਫ ਲਓ ਦੇ ਜਿਹੜੇ ਡਾਇਰੈਕਟਰ ਸੀ ਇਹਦੇ ਬਾਰੇ ਤਾਂ ਜਿਹੜਾ ਵੀ ਆਈਓ ਹੋਏਗਾ ਉਹੀ ਦੱਸੇਗਾ ਲੇਕਿਨ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੈ ਅਸੀਂ ਉਹਨਾਂ ਦੇ ਬਾਰੇ ਵੀ ਪੁਲਿਸ ਨੂੰ ਲਿਖ ਕੇ ਦਿੱਤਾ ਹੈ ਕਿ ਵਿਭਾਗ ਦੇ ਉਹ ਅਫਸਰ ਜਿਨ੍ਹਾਂ ਨੇ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਪਰਮਿਸ਼ਨ ਦਿੱਤੀ ਰਾਤ ਕੀ ਸ਼ੂਟਿੰਗ ਤਾਂ ਆਮ ਕਾਸ ਬਾਗਚ ਵੀ ਹੋ ਸਕਦੀ ਹੈ ਸ਼ੂਟਿੰਗ ਤਾਂ ਹੋਰ ਬਹੁਤ ਸਾਰੇ ਐਸੇ ਮੈਦਾਨ ਨੇ ਜਿੱਥੇ ਸ਼ੂਟਿੰਗ ਕਰਨ ਦੀ ਇਜਾਜ਼ਤ ਹੈਗੀ ਹੈ ਪਰਵਤਰ ਵਿਭਾਗ ਦੀਆਂ ਬਹੁਤ ਸਾਰੀਆਂ ਬਿਲਡਿੰਗਾਂ ਹੁਣ ਇਹ ਤਾਂ ਨਹੀਂ ਹੋ ਸਕਦਾ ਨਾ ਕਿ ਆਪਾਂ ਕਿਸੇ ਮਸਜਿਦ ਚ ਗੁਰਦੁਆਰਾ ਸਾਹਿਬ ਚ ਜਾਂ ਕਿਸੇ ਧਰਮ ਸਥਾਨ ਦੀ ਸ਼ੂਟਿੰਗ ਕਰਨ ਦੀ ਇਜਾਜ਼ਤ ਦੇ ਦਈਏ ਔਰ ਉਹ ਫਿਰ ਉਹਨੂੰ ਆਪਣੇ ਹਿਸਾਬ ਦੇ ਨਾਲ ਜਾਂ ਤਾਂ ਇਹ ਸ਼ੂਟਿੰਗ ਹੋ ਰਹੀ ਹੁੰਦੀ ਕਿ ਮਰਜੀ ਚ ਨਮਾਜ਼ ਹੋ ਰਹੀ ਹੈ ਠੀਕ ਹੈ ਨਹੀਂ ਜਾਂ ਤਾਂ ਕੋਈ ਧਰਮ ਨੂੰ ਲੈ ਕੇ ਕੋਈ ਆਈਡੀਆਲ ਪੇਸ਼ ਕੀਤਾ ਜਾ ਰਿਹਾ ਹੋਵੇ ਹੁਣ ਇਹ ਕਿ ਮਸਜਿਦਾਂ ਦੇ ਵਿੱਚ ਫਿਲਮਾਂ ਦੀ ਸ਼ੂਟਿੰਗ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਹੋਰ ਕਿਸੇ ਧਰਮ ਸਥਾਨ ਚ ਦਿੱਤੀ ਜਾਵੇ ਤੇ ਫਿਰ ਇਹ ਤਾਂ ਬਹੁਤ ਬੁਰੀ ਬਾਤ ਹੈ ਅਗਰ ਉਹਨਾਂ ਨੂੰ ਐਸਾ ਕੁਝ ਕਰਨਾ ਹੈ ਤੇ ਉਹਦੇ ਲਈ ਆਪਣਾ ਸੈੱਟ ਤਿਆਰ ਕਰਨ ਆਪਣਾ ਪੈਸੇ ਖਰਚਣ ਉਹਦੇ ਤੇ ਅਸੀਂ ਤਾਂ ਇਤੋਂ ਇਤਰਾਜ਼ ਨਹੀਂ ਕਰਦੇ ਪਰ ਉਹਨਾਂ ਦੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਉਸ ਪ੍ਰਬੰਧਕਾਂ ਦੇ ਉੱਤੇ ਵੀ ਮੁਕੱਦਮਾ ਦਰਜ ਕਰਨ ਲਈ ਅਸੀਂ ਨਾਲ ਕਿਹਾ ਅਸੀਂ ਅਫਸਰਾਂ ਨੂੰ ਵੀ ਕਿਹਾ ਜਿਹੜੇ ਅਫਸਰ ਕਰੋਤਰ ਵਿਭਾਗ ਦੇ ਜਿਨ੍ਹਾਂ ਦੇ ਅਦੀਨ ਉਹ ਮਸਜਿਦ ਹੈ ਉਹਨਾਂ ਦੇ ਖਿਲਾਫ ਵੀ ਟੁਕਵੀਂ ਕਾਰਵਾਈ ਜਿਹੜੀ ਹੈ ਜਿਹੜੀ ਧਰਮ ਨੂੰ ਠੇਸ ਪਹੁੰਚਾਉਣ ਦੀ ਗੱਲ ਇਹ ਨਹੀਂ ਹੈ ਕਿ ਇਜਾਜ਼ਤ ਕੌਣ ਦੇ ਰਿਹਾ ਗੱਲ ਇਹ ਵੀ ਇਜਾਜ਼ਤ ਕਿਸ ਕੰਮ ਦੀ ਦਿੱਤੀ ਜਾ ਰਹੀ ਹੈ ਇਸ ਲਈ ਅਗਰ ਕੋਈ ਬੰਦਾ ਧਰਮ ਨੂੰ ਥੇਸ ਪਹੁੰਚਾਣ ਦੀ ਇਜਾਜ਼ਤ ਦੇ ਰਿਹਾ ਹੂੰ ਇਸ ਕੰਮ ਲਈ ਥੋੜੀ ਪਰਉਤਰ ਵਿਵਾਰ ਦੇ ਅਫਸਰ ਲਾਇਆ ਕਿ ਵੀ ਤੂੰ ਆਪਣੀ ਮਰਜ਼ੀ ਦੇ ਨਾਮ ਲਈ ਦੂਸਰਿਆਂ ਨੂੰ ਦੱਸਣ ਲੱਗ ਪਾ ਵੀ ਮਸਜਿਦ 'ਚ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ ਇਹ ਪਤਾ ਲੱਗਿਆ ਕਿ ਕਿੰਨੀ ਦੇਰ ਤੱਕ ਜਿਹੜੀ ਸ਼ੂਟਿੰਗ ਦੇ ਲਈ ਕੀ ਟਾਈਮ ਹਾਂ ਟਾਈਮਿੰਗ ਮੇਰਾ ਕੱਲ 12 ਤਕਰੀਬਨ ਜੀ 9:30 ਵਜੇ ਸ਼ੂਟਿੰਗ ਨਹੀਂ 3 ਕਿਹੜਾ ਸੀਗਾ ਦਿਨ 12 ਤਰੀਕ ਸੀਗਾ 12 ਤਰੀਕ ਵਾਲੇ ਦਿਨ ਜਿਹੜੀ ਹੈ 4-5 ਕੈਂਟਰੀ ਹਾਂ ਜੀ 12 11 2025 2025 ਦੀ ਆਈ ਕਿੰਨੇ ਦਿਨ ਚ ਇੱਕ ਦਿਨ ਚਲੇਗਾ ਇੱਕੋ ਹੀ ਦਿਨ ਇੱਕ ਅੱਗੇ ਕੀ ਹੈ ਜੀ ਅਸੀਂ ਕਹਿ ਦਿੱਤਾ ਹੈ ਕਿ ਮੁਕਦਮਾ ਦਰਜ ਕੀਤਾ ਜਾਵੇ ਮੁਕਦਮਾ ਦਰਜ ਕਰਕੇ ਗ੍ਰਿਫਤਾਰੀ ਕੀਤੀ ਜਾਵੇ ਅਗਰ ਨਹੀਂ ਹੁੰਦੀ ਫਿਰ ਅਗਲੀ ਪਲਾਨਿੰਗ ਫਿਰ ਦੱਸਾਂਗੇ ਨਹੀਂ ਹੁੰਦੀ ਤੇ ਟਾਈਮ ਬੋਰਡ ਨਹੀਂ ਇਹਦਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਹੈ ਤੇ ਉਹਨਾਂ ਨੇ ਯਕੀਨ ਦਿਲਾਇਆ ਕਿ ਪੁਲਿਸ ਜਿਹੜੀ ਹੈ ਉਹ ਬਣਦੀ ਕਾਰਵਾਈ ਕਰੇਗੀ ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਹੈ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈ ਕਿ ਜਿਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਵੇ ਇਸ ਲਈ ਇਸ ਦੇ ਉੱਤੇ ਫੌਰੀ ਤੌਰ ਤੇ ਮੈਂ ਸਮਝਦਾ ਹਾਂ ਕਿ ਜਲਦੀ ਕਾਰਵਾਈ ਹੋਏਗੀ ਅਤੇ ਜਿੱਥੇ ਤੱਕ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਕਿ ਉਹ ਪਿੱਛੇ ਆਪਾਂ ਸੈਸ਼ਨ 2 ਕੋਈ ਤੇ ਇਸ ਲਈ ਉਹਦੇ ਮੁਤਲਕ ਜਿਹੜੀ ਹੈ ਛੂਟਿੰਗ ਹੋਤੀ ਕਿਉਂਕਿ ਤੁਹਾਨੂੰ ਲੱਗਦਾ ਨਹੀਂ ਕਿ ਇਹ ਜਮਨ ਤੇ ਫਿਲਮ ਨੂੰ ਕੰਟਰੋਵਰਸੀ ਪੈਦਾ ਕਰ ਰਹੀ ਹੈ ਨਹੀਂ ਮੈਨੂੰ ਇਦਾਂ ਅਸੀਂ ਦੇਖੋ ਅਸੀਂ ਇਸ ਲਾਈਨ ਦੇ ਲੋਕ ਨਹੀਂ ਹੈ ਸਾਡਾ ਮਕਸਦ ਸਿਰਫ ਇਹ ਹੈ ਕਿ ਧਰਮ ਦੀ ਆਸਥਾ ਨੂੰ ਥੇਸ ਨਾ ਪਹੁੰਚਾਈ ਜਾਏ ਧਰਮ ਕੋਈ ਵੀ ਹੋਵੇ ਸਾਰੇ ਸਤਿਆਗ੍ਰਿਹਾ ਯੋਗ ਨੇ ਔਰ ਪੰਜਾਬ 'ਚ ਪਿਛਲੇ 10-15 ਸਾਲਾਂ ਤੋਂ ਤੁਹਾਨੂੰ ਪਤਾ ਹੈ ਟ੍ਰੈਂਡ ਹੀ ਚੱਲ ਪਿਆ ਕਿ ਅਲੱਗ-ਅਲੱਗ ਧਰਮਾਂ ਦੇ ਲੋਕ ਆਸਥਾ ਦੇ ਨਾਲ ਖੇਲਵਾੜ ਕਰਦੇ ਹਨ ਔਰ ਉਸ ਤੋਂ ਬਾਅਦ ਫਿਰ ਉਹ ਗੱਲ ਆਈ ਗਈ ਹੋ ਜਾਂਦੀ ਹੈ ਇਸ ਲਈ ਅਸੀਂ ਇਹ ਚਾਹੁੰਦੇ ਹਾਂ ਇਹ ਕਿਉਂਕਿ ਫਿਲਮ ਬਣਾਉਣ ਵਾਲੇ ਜਾਂ ਫਿਲਮ ਚ ਰੋਲ ਅਦਾ ਕਰਨ ਵਾਲੇ ਸਾਰੇ ਪੜ੍ਹੇ ਲਿਖੇ ਲੋਕ ਨੇ ਸੂਝਵਾਨ ਲੋਕ ਨੇ ਅਗਰ ਪੜ੍ਹੇ ਲਿਖੇ اور ਸੂਝਵਾਨ ਲੋਕ ਹੀ ਆਪ ਕਿਸੇ ਧਰਮ ਦੀ ਬੇਅਦਬੀ ਕਰਨਗੇ ਤੇ ਫਿਰ ਇਹ ਖਤਰਨਾਕ ਹੈ ਕਿਸੇ ਆਮ ਅਨਪੜ੍ਹ ਨਾਲੋ ਇਸ ਲਈ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਜਿਹੜੀ ਉਹ ਬਹੁਤ ਜ਼ਰੂਰੀ ਹੈ ਸਿਰਫ ਐਫਐਸਆਈ ਦੀ ਮੰਗ ਕੀਤੀ ਗਈ ਹੈ ਜਿਹੜੇ ਸ਼ੂਟਿੰਗ ਹੋਈ ਹੈ ਉਹ ਵੀ ਤੁਸੀਂ ਚਾਹਦੇ ਹੋ ਵੀ ਉਹ ਪੋਰਸ਼ਨ ਵੀ ਪੂਰਾ ਕਟਿਆ ਜਾਵੇ ਦੇਖੋ ਕਟਣ ਪਹਿਲੀ ਗੱਲ ਤਾਂ ਇਹ ਹੈ ਨਾ ਕਿ ਮੁਕੱਦਮਾ ਦਰਜ ਹੋਵੇ ਕਸੂਰਵਾਰ ਲੋਕ ਜੇਲ੍ਹ ਜਾਣ ਉਹ ਬਾਅਦ ਦੀ ਗੱਲ ਹੈ ਕਿ ਕਟਿਆ ਜਾਏਗਾ ਕਿ ਨਹੀਂ ਕਟਿਆ ਜਾਏਗਾ ਪਹਿਲਾਂ ਇੱਕ ਸਟੈਪ ਨੂੰ ਜਿਹੜਾ ਮੁਕੰਮਲ ਕਰਦੇ। ਨਹੀਂ ਪਤਾ ਹੈ ਜਿਹੜਾ ਉਹ ਕਨਸੈਪਟ ਸੀਗਾ ਉਹ ਫਿਲਮ ਦੇ ਨਾਲ ਜੁੜਿਆ ਹੋਇਆ ਸੀ ਜਾਂ ਉਹਦੇ ਅੰਦਰ ਮਸਜਿਦ ਦਾ ਕੋਈ ਨਹੀਂ ਇਸ ਬਾਰੇ ਇਸ ਬਾਰੇ ਸਾਨੂੰ ਕੋਈ ਇਤਲਾ ਨਹੀਂ ਹੈ ਮੇਰੀ ਗੱਲ ਸੁਣੋ ਮਸਜਿਦ ਜੜੀ ਇਬਾਦਤ ਦੀ ਜਗ੍ਹਾ ਹੈ ਕੋਈ ਵੀ ਮਸਜਿਦ ਹੋਵੇ ਜਾਂ ਦਰਮਸਥਾਨ ਹੋਵੇ ਉੱਥੇ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਉਹ ਨਹੀਂ ਹੋ ਸਕਦੀ। ਤੇ ਇਸ ਲਈ ਅਸੀਂ ਇਸ ਚੱਕਰ ਦੀ ਤਾਂ ਨਹੀਂ ਪੈ ਰਹੇ ਜੀ ਕਿ ਫਿਲਮ ਦਾ ਕਨਸੈਪਟ ਹੈ ਕਿ ਕਨਸੈਪਟ ਨਹੀਂ ਹੈ ਕਿਉਂਕਿ ਅਸੀਂ ਦਾ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਹੀ ਨਹੀਂ ਇਸਲਾਮ ਜਿਹੜਾ ਉਹ ਉਹਨੂੰ ਮੰਨਤਾ ਨਹੀਂ ਦਿੰਦਾ ਕਿ ਸਮਝ ਸਾਡਾ ਮਕਸਦ ਤਾਂ ਸਿਰਫ ਇਹ ਨਾ ਹੈ ਕਿ ਮਸਜਿਦ ਦੀ ਪਵਿੱਤਰਤਾ ਜਿਹੜੀ ਭੰਗ ਕੀਤੀ ਗਈ ਹੈ ਜਿਹੜੀ ਉੱਤੇ ਬੇਅਦਬੀ ਕੀਤੀ ਗਈ ਹੈ ਉਹਦੇ ਖਾਤੇ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਵੇ ਸਰ ਜੀ ਜਿਹੜਾ ਉਹ ਗਲਤੀ ਕੀਤੀ ਦੀਆ ਹੋਰ ਕੋਈ ਨਾ ਅਸੀਂ ਕਰੇ ਉਹਨਾਂ ਵਾਸਤੇ ਕਹਿਣਾ ਚਾਹੁੰਦੇ ਹਾਂ ਹਾਂ ਇਹੀ ਕਹਿਣਾ ਚਾਹੁੰਦੇ ਆ ਇਸ ਗਲਤੀ ਦੇ ਉੱਤੇ ਮੁਕਦਮੇ ਦੀ ਮੰਗ ਗ੍ਰਿਫਤਾਰੀ ਦੀ ਮੰਗ ਇਸੇ ਲਈ ਹੈ ਤਾਂ ਕਿ ਆਣ ਵਾਲੇ ਸਮੇਂ ਕੋਈ ਹੋਰ ਦੁਬਾਰਾ ਕਿਸੇ ਹੋਰ ਧਰਮ ਦੇ ਨਾਲ ਵੀ ਅਜਿਹਾ ਨਾ ਇਸੀ ਲਈ ਇਹ ਵੱਡਾ ਕਦਮ ਜਿਹੜਾ ਹੈ ਉਹ ਚੱਕਿਆ ਗਿਆ। ਉਹ ਦੁਬਾਰਾ ਤੁਹਾਡੇ ਕੋਲ ਆਂਦੇ ਜਾਵੇਂ ਕਿ ਉਹ ਕਹਿ ਰਹੇ ਕਿ ਅਸੀਂ ਦੇਖੋ ਇਹ ਸਾਰੀਆਂ ਦੇਖੋ ਪਰਮਿਸ਼ਨ ਦੇਣ ਵਾਲਾ ਵੀ ਕਸੂਰਵਾਰ ਹੈ ਨਾਲ। ਜੀ ਜੀ। ਪਰਮਿਸ਼ਨ ਦੇਣ ਵਾਲਾ ਵੀ ਨਾਲ ਕਸੂਰਵਾਰ ਹੈ ਕਿਉਂਕਿ ਉਹ ਮੱਚਿਸ ਕਿਸ ਤਰ੍ਹਾਂ ਸ਼ੂਟਿੰਗ ਦੀ ਪਰਮਿਸ਼ਨ ਦੇ ਰਿਹਾ। ਔਰ ਉਸ ਤੋਂ ਬਾਅਦ ਪ੍ਰੋਡਿਊਸਰ ਵੀ ਕਸੂਰਵਾਰ ਹੈ, ਐਕਟਰਸ ਵੀ ਕਸੂਰਵਾਰ ਹੈ। ਇਹ ਕੋਈ ਨਿਆਣੀ ਥੋੜੀ ਹੈ, ਅਨਪੜ ਥੋੜੀ ਹੈ। ਆਪਾਂ ਸਮਝਦੇ ਹਾਂ ਕੋਈ ਸਿੱਧਰਾ ਬੰਦਾ ਹੋਵੇ ਜੀ, ਕੋਈ دیਵਾਨਾ ਹੋਵੇ, ਕੋਈ ਬੇਵਕੂਫ ਹੋਵੇ ਵੀ ਇਹਨੂੰ ਪਤਾ ਨਹੀਂ ਹੋਣਾ। ਇਹ ਤਾਂ ਸਾਰੇ ਇੱਕ ਸਮਾ ਸੀਗਾ ਮੇਰੇ ਪਿਤਾ ਜੀ। ਕਹਿੰਦੇ ਸੀ ਮੈਨੂੰ ਕਿ ਯਾਰ ਇੱਕ ਸਮਾਜਿਕਾ ਕਿ ਫਿਲਮਾਂ ਦੇ ਜਿਹੜੇ ਲੋਕ ਨੇ ਉਹ ਸਮਾਜਿਕ ਵਿਵਸਥਾ ਨੂੰ ਖੂਬਸੂਰਤ ਬਣਾਉਣ ਦੇ ਲਈ ਫਿਲਮ ਬਣਾਇਆ ਕਰਦੇ ਸੀ ਹੁਣ ਲੱਚਰ ਬੰਨ ਬੇਹਯਾਈ ਹੈ ਹੁਣ ਉਹ ਤਾਂ ਪੈਸੇ ਕਮਾਣ ਦੀ ਹੋੜ ਲੱਗੀ ਹੋਈ ਹੈ ਕਿ ਪ੍ਰੋਡੂਸਰ ਨੂੰ ਤੇ ਹੀਰੋਇਨ ਨੂੰ ਪਤਾ ਨਹੀਂ ਲੱਗਦਾ ਪਏ ਵੀ ਅਸੀਂ ਮਾਜੀ ਚ ਪਹੁੰਚ ਗਏ ਅਸੀਂ ਜੁੱਤੀਆਂ ਪਾਈ ਫਿਰਦੇ ਪਏ ਆ ਅਸੀਂ ਉੱਥੇ ਪਵਿੱਤਰ ਦਾ ਭੰਗ ਕਰਦੇ ਪਏ ਇਹਦਾ ਮਤਲਬ ਹੁਣ ਹੁਣ ਜਿਹੜੀਆਂ ਆਪਾਂ ਇੰਡਸਟਰੀਵਲ ਦੇਖੀਏ ਤੇ 90% ਲੋਕ ਕੋਈ ਹੋਣੇ ਇੱਕ ਦੋ ਜਿਨ੍ਹਾਂ ਨੇ ਸਮਝਿਆ ਹੋਣਾ ਕਿ ਸ਼ਾਇਦ ਅਜੀਜ਼ ਫਿਲਮ ਦੇ ذریعے ਸਮਾਜ ਨੂੰ ਸਿੱਧੇ ਰਾਹ ਲਾਣਾ ਵਰਨਾ ਹੋਂ ਤਾਂ ਇੱਕ ਦੂਜੇ ਦੇ ਕੱਪੜੇ ਉਤਾਰਨ ਦੇ ਵਿੱਚ ਹੋ ਰਿਖ ਦੂਸਰੇ ਦੇ ਇੱਕ ਇੱਕ ਤੁਸੀਂ ਗਾਣੇ ਵੀ ਸੁਣੋ ਤੇ ਉਹਨਾਂ ਦੇ ਵਿੱਚ ਵੀ ਕੋਈ ਪੈਗਾਮ ਘੱਟ ਹੁੰਦਾ ਤੇ ਅਸਭਿਤਾ ਦੀਆਂ ਗੱਲਾਂ ਜ਼ਿਆਦਾ ਹੁੰਦੀਆਂ ਤੇ ਇਸ ਲਈ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਤੋਂ ਖਾਸ ਕਰ ਸਰਹਿੰਦ ਸਿਰਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਹੈ ਉਹ ਬਹੁਤ ਹੀ ਪਵਿੱਤਰ ਧਰਤੀ ਹੈ ਪੰਜਾਬ 'ਚ ਬੜੀ ਪੰਜਾਬ 'ਚ ਨਹੀਂ ਪੂਰੇ ਵਿਸ਼ਬ ਚ ਉਸ ਧਰਤੀ ਦਾ ਬੜਾ ਸਤਕਾਰ ਹੈ ਔਰ ਉਸ ਦੇ ਨਾਲ ਬੜੀ ਬੜੀ ਇਤਿਹਾਸ ਜੁੜੇ ਹੋਏ ਨੇ ਉਹ ਛੋਟੇ ਸਾਹਬਜ਼ਾਦਿਆਂ ਦੀ ਸ਼ਹਾਦਤ ਦਾ ਵਾਕਿਆ ਉੱਥੇ ਜੁੜਿਆ ਹੋਇਆ ਹੈ ਮੁਸਲਮਾਨਾਂ ਦੇ ਲਈ ਵੀ ਉਹ ਧਰਤੀ ਬੜੀ ਮੁਕੱਦਸ ਹੈ ਔਰ ਭਾਈ ਸਦਨਾ ਜੀ ਜਿਹੜੇ ਸਿਗੇ ਉਹਨਾਂ ਦੀ ਬਾਣੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਜੋਬਿਤ ਵੀ ਹੈ ਉਹਨਾਂ ਦੇ ਨਾਮ ਤੇ ਹੀ ਇਹ ਮਸਜਿਦ ਜਿਹੜੀ ਹੈ ਸਥਾਪਿਤ ਕੀਤੀ ਗਈ ਉਹਨਾਂ ਦੀ ਮਸਜਿਦ ਹੈ ਇਸ ਲਈ ਇਸ ਇਤਿਹਾਸਿਕ ਮਸਜਿਦ ਦੀ ਜਿਹੜੀ ਬੇਅਦਬੀ ਹੋਈ ਹੈ ਇਹਦੇ ਕਸੂਰਵਾਰਾਂ ਨੂੰ ਸਜ਼ਾ ਜਿਹੜੀ ਹੈ ਉਹ ਫੌਰੀ ਤੌਰ ਤੇ ਲੇਕਿਨ ਜੀ i your